ਹੁਣ
ਆਮ ਇਧਰ ਕਾਕੇ ਕਾਕੇ।
ਉਧਰ
ਹਾਂ,
ਚਲੋ ਫੇਰ, ਚਲੋ
ਦਾਦੂ ਨਾਲ ਖੇਡ ਰਹੀ ਹੈ ਇਹ।
ਕਾਕੇ ਫੇਰ ਇਧਰ
ਉਹ ਵੇਖੋ ਉਧਰ ਦਾਦੂ ਜੀ, ਉਧਰ ਉਧਰ।
ਆਵੇ ਆਵੇ ਦਾਦੂ
ਡਰ ਗਈ।
ਡਰ ਗਈ।
ਡਰ ਗਿਆ ਇਹ।
ਕਰੋ ਕਰੋ।
ਕਰੋ ਕਰੋ।
ਚਲੋ ਦਾਦੂ ਫੇਰ ਕਰੋ, ਚਲੋ ਇਹ।
ਜੰਗ ਜੰਗ ਲੜ ਰਹੀ ਹੈ। ਲਓ ਜੀ, ਆਪਾਂ ਵੀ ਪਹੁੰਚ ਗਏ ਪਿੰਡ। ਆ ਗਏ ਜੀ ਪਿੰਡ, ਕਿਉਂਕਿ ਕੱਲ ਅਸੀਂ ਜਾਣਾ ਸਾਰਿਆਂ ਨੇ ਗੁਰਦੁਆਰਾ ਸਾਹਿਬ। ਤੁਹਾਨੂੰ ਵੀ ਨਾਲ ਲੈ ਕੇ ਚੱਲਾਂਗੇ। ਪਹਿਲਾਂ ਰੋਟੀ ਪਾਣੀ ਛਕੀਏ, ਫਿਰ ਕਰਦੇ ਆ ਗੱਲਾਂ। ਲੋ ਜੀ, ਸਵੇਰੇ ਸਵੇਰੇ ਖਿੱਚ ਲਈ ਤਿਆਰੀ ਅਸੀਂ ਜਾਣ ਦੀ ਦਮਦਮਾ ਸਾਹਿਬ, ਤੇ ਅੱਜ ਹੈਗੀ ਜੀ ਛੱਬੀ ਤਰੀਕ ਤੇ ਆਪਾਂ ਚੱਲੇ ਆਂ ਦਮਦਮਾ ਸਾਹਿਬ ਸਾਬੂ ਕੇ ਤਲਵੰਡੀ, ਤੇ ਫਤਿਹਗੜ੍ਹ ਸਾਹਿਬ ਵੀ ਜਾਣਾ ਹੈ ਕਿਉਂਕਿ ਬੱਚੇ ਛੋਟੇ, ਇਬਾਦਤ ਲਈ ਛੋਟੀ ਹੈ, ਸੰਗਤ ਕਾਫੀ ਹੁੰਦੀ ਹੈ, ਇਸ ਕਰਕੇ ਇਸ ਟਾਈਮ ਥੋੜਾ ਜਿਹਾ ਇਬਾਦਤ ਨਾਲ ਥੋੜਾ ਸਾਨੂੰ ਔਖਾ ਹੋ ਜਾਣਾ। ਤੇ ਅਸੀਂ ਜਾ ਕੇ ਆਵਾਂਗੇ ਆਪਣਾ ਫਤਿਹਗੜ੍ਹ ਸਾਹਿਬ ਵੀ। ਬਟ ਗੱਲ ਉਹੀ ਆ ਗਈ ਨਾ ਵੀ ਜ਼ਰੂਰੀ ਨਹੀਂ ਵੀ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਜਾਣਾ ਹੁੰਦਾ, ਵੈਸੇ ਵੀ ਸਾਨੂੰ ਯਾਦ ਰੱਖਣਾ ਚਾਹੀਦਾ ਸ਼ਹਾਦਤ ਨੂੰ, ਸਾਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ ਜਿਹੜੀ ਸਾਨੂੰ ਯਾਦ ਰੱਖਣੀ ਚਾਹੀਦੀ ਹੈ। ਸੋ ਹੁਣ ਮੈਂ ਪਹਿਲਾਂ ਆ ਕੇ ਗੱਡੀ 'ਚ ਬੈਠ ਗਿਆ, ਸਟਾਰਟ ਕਰ ਲਈ ਗੱਡੀ। ਮੈਨੂੰ ਭੇਜਤਾ ਘਰਦਿਆਂ ਨੇ, ਕਹਿੰਦੇ ਜਾ ਫਟਾਫਟ ਗੱਡੀ ਕੱਢ ਤੇ ਸਟਾਰਟ ਕਰ। ਅਸੀਂ ਆ ਗਏ, ਹਾਲੇ ਤੱਕ ਆਏ ਨਹੀਂ ਤੇ ਮੈਨੂੰ ਮੌਕਾ ਮਿਲ ਗਿਆ ਵਲੋਗ ਬਣਾਉਣ ਦਾ। ਜਿਹੜਾ ਵਲੋਗ ਆਪਾਂ ਕੱਲ ਬਣਾਇਆ ਸੀ ਆਪਣੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਦੇ ਵਿੱਚ ਕਿ ਉਹਨਾਂ ਦੀ ਕੁਰਬਾਨੀ ਸਾਨੂੰ ਯਾਦ ਰੱਖਣੀ ਚਾਹੀਦੀ ਏ, ਉਸ ਲਈ ਆਪਾਂ ਵਲੋਗ ਬਣਾਇਆ ਸੀ। ਉਹਨਾਂ ਚੋਂ ਨੜਿਨਵੇਂ ਪਰਸੈਂਟ ਵੀਰਾਂ ਭਰਾਵਾਂ ਨੇ, ਭੈਣਾਂ ਨੇ, ਆਂਟੀਆਂ ਨੇ, ਬਜ਼ੁਰਗਾਂ ਨੇ ਬਹੁਤ ਪਿਆਰ ਦਿੱਤਾ ਔਰ ਸਤਿਕਾਰ ਕੀਤਾ ਸਾਡੇ ਇਸ ਉਪਰਾਲੇ ਦਾ। ਕਈਆਂ ਨੂੰ ਮਿਰਚਾਂ ਤਾਂ ਬੜੀਆਂ ਲੱਗੀਆਂ ਨੇ ਉਹਦੇ ਕਰਕੇ, ਹਨਾ, ਸਬੂਤ ਮੰਗਦੇ ਨੇ। ਚੋਰ ਜਿਹੜੇ ਹੁੰਦੇ ਨੇ ਚੋਰੀ ਕਰਕੇ ਕਹਿੰਦੇ ਅਸੀਂ ਚੋਰੀ ਕੀਤੀ ਹੈ, ਸੋ ਕਈ ਚੀਜ਼ਾਂ ਦੇ ਸਬੂਤ ਨਹੀਂ ਹੁੰਦੇ ਲੇਕਿਨ ਪਤਾ ਹੁੰਦਾ। ਆ ਗਿਆ ਮੇਰਾ ਬਾਬੂ। ਚੋਰ ਚੋਰੀ ਕਰਕੇ ਕਹਿੰਦਾ ਮੈਂ ਚੋਰੀ ਕੀਤੀ ਹੈ, ਨਾ ਇਹਦੀ ਕੋਈ ਟ੍ਰਾਂਜੈਕਸ਼ਨਸ ਵਗੈਰਾ ਹਨਾ, ਲੇਕਿਨ ਤੁਹਾਡੇ ਆਂਢ ਗੁਆਂਢ, ਤੁਹਾਡੇ ਇਰਦ ਗਿਰਦ ਉਹ ਕਈ ਵਾਰ ਖੁਦ ਹੀ ਬੰਦੇ ਦੱਸ ਦਿੰਦੇ ਨੇ, ਬਟ ਇਹਦੇ ਕੋਈ ਸਬੂਤ ਨਹੀਂ ਹੁੰਦੇ, ਇਹਦੇ ਪ੍ਰਮਾਣ ਨਹੀਂ ਹੁੰਦੇ। ਇਹਦੀ ਬਾਰੇ ਆਪਾਂ ਕਦੇ ਫਿਰ ਡਿਸਕਸ ਕਰਾਂਗੇ। ਇਹ ਟੌਪਿਕ ਤੋਂ ਆਪਾਂ ਅੱਜ ਭਟਕਦੇ ਨਹੀਂ, ਅੱਜ ਆਪਾਂ ਦਮਦਮਾ ਸਾਹਿਬ ਚੱਲਦੇ ਆ, ਇਹਦੇ ਬਾਰੇ ਤੁਹਾਡੇ ਨਾਲ ਜ਼ਰੂਰ ਡਿਸਕਸ ਕਰਾਂਗੇ। ਨਾ ਬੇਟੇ ਬੰਦ ਕਰ ਟੱਕੀ। ਓਕੇ ਓਕੇ, ਇੱਕ ਮਿੰਟ।
ਲਓ ਜੀ, ਅਸੀਂ ਤੁਰ ਪਏ ਸੀ ਜੀ ਘਰੋਂ ਦਮਦਮਾ ਸਾਹਿਬ ਲਈ, ਤਖਤ ਸ੍ਰੀ ਦਮਦਮਾ ਸਾਹਿਬ ਲਈ। ਅਗਮਵੀਰ ਸਿੰਘ ਜੀ ਅੱਗੇ ਬੈਠੇ ਹੋਏ ਨੇ ਮੇਰੇ ਫਾਦਰ ਸਾਹਿਬ ਜੀ ਨਾਲ, ਆਪਣੇ ਦਾਦੂ ਦੇ ਨਾਲ। ਭਾਬੀ, ਵੀਰਾ ਤੇ ਮੰਮੀ ਇੱਧਰ, ਤੇ ਉਹ ਪਿੱਛੇ ਪਿੱਛੇ ਮਾਵਾਂ ਧੀਆਂ IBADAT KAUR ਤੇ ਨਾਲ ਸਾਡੀ ਛੋਟੀ ਧੀ, ਵੱਡੀ ਧੀ ਪਰਮਪ੍ਰੀਤ ਕੌਰ ਸਭ ਤੋਂ ਪਿੱਛੇ। ਪਹਿਲੀ ਵਾਰ ਹੋਇਆ ਨਾ ਆਪਾਂ ਸਾਰੇ ਜਣੇ ਇਕੱਠੇ ਜਾ ਰਹੇ ਹਾਂ ਇੱਕੋ ਗੱਡੀ 'ਚ। ਨਹੀਂ ਨਹੀਂ, ਪਹਿਲੀ ਵਾਰ ਕਿਉਂ ਆਇਆ? ਨਹੀਂ ਹਾਂ, ਪਹਿਲੀ ਵਾਰ ਹੈ, ਪਾਪਾ ਨਹੀਂ ਗਏ ਸੀ ਆਪਣੇ ਨਾਲ ਇੱਕ ਦਿਨ, ਕਿ ਵੀਰਾ ਨਹੀਂ ਗਿਆ ਸੀ। ਹਾਂ, ਪਹਿਲੀ ਵਾਰ ਇਕੱਠੇ ਜਾ ਰਹੇ ਹਾਂ। ਹੂੰ ਹਾਂ, ਪਹਿਲੀ ਵਾਰ ਇਕੱਠੇ ਜਾ ਰਹੇ ਹਾਂ ਆਪਾਂ।
ਪਹਿਲੀ ਵਾਰ ਇਕੱਠੇ ਜਾ ਰਹੇ
ਪਰ ਇਹ ਵੀ ਚੰਗੀ ਗੱਲ ਏ। ਪਰ ਜਦੋਂ ਆਪਣੇ ਕੋਲ ਇਨੋਵਾ ਹੁੰਦੀ ਸੀ ਉਦੋਂ ਉਦੋਂ ਇਕੱਠੇ ਗਏ ਆਪਾਂ ਕਦੇ?
ਗਏ ਸੀ।
ਹਾਂ, ਉਦੋਂ ਜਾ ਕਾਫੀ ਪੁਰਾਣਾ, ਪਹਿਲੀ ਵਾਰ ਨਹੀਂ ਜਾ ਰਹੇ, ਇਸ ਗੱਡੀ 'ਚ ਪਹਿਲੀ ਵਾਰ ਜਾ ਰਹੇ ਹਾਂ। ਹੂੰ ਚਲੋ ਜੀ, ਆਪਾਂ ਦਮਦਮਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚਣ ਵਾਲੇ ਆ। ਸਾਬੋ ਕੀ ਤਲਵੰਡੀ ਸਾਬੋ, ਤੇ ਤਕਰੀਬਨ ਤਕਰੀਬਨ ਪੰਦਰਾਂ ਕਿਲੋਮੀਟਰ ਦਾ ਸਫ਼ਰ ਰਹਿ ਚੁੱਕਿਆ ਜੀ ਸਾਨੂੰ ਸਾਡੇ ਪਿੰਡ ਤੋਂ, ਮਤਲਬ ਪਟਿਆਲੇ ਜ਼ਿਲ੍ਹੇ ਦੇ ਵਿੱਚ ਸਾਡਾ ਪਿੰਡ ਕੌਲੀ, ਤਕਰੀਬਨ ਤਕਰੀਬਨ ਤਿੰਨ ਘੰਟੇ ਦਾ ਰਸਤਾ ਹੈ ਨਾ ਮੰਮੀ, ਕਿ ਸਾਢੇ ਤਿੰਨ ਘੰਟੇ?
ਸਾਢੇ ਸੱਤ ਤੁਰੇ ਆਪਾਂ।
ਸਾਢੇ ਅੱਠ, ਸਾਢੇ ਨੌ, ਸਾਢੇ ਦਸ, ਹਾਂ ਤਿੰਨ ਘੰਟੇ ਦਾ ਸਫ਼ਰ ਹੈ, ਢਾਈ ਤਿੰਨ ਘੰਟੇ ਦਾ ਸਫ਼ਰ ਹੈ। ਤੇ ਬੜੇ ਆਰਾਮ ਦੇ ਨਾਲ ਸ਼ਬਦ ਕੀਰਤਨ ਸੁਣਦੇ ਹੋਏ ਤੇ ਹੋਰ ਗੱਲਾਂ ਦੇ ਉੱਪਰ ਗੱਲਾਂ ਬਾਤਾਂ ਮਾਰਦੇ ਪਹੁੰਚ ਗਏ। ਤੇ ਹੁਣ ਤੁਹਾਨੂੰ ਕਰਾਉਂਦੇ ਆ ਦਰਸ਼ਨ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ। ਲੋ ਜੀ, ਪਹੁੰਚ ਗਏ ਤਖਤ ਸ੍ਰੀ ਦਮਦਮਾ ਸਾਹਿਬ ਬੜੇ ਸਾਲਾਂ ਬਾਅਦ। ਮੰਮੀ ਕਦੋਂ, ਕਿੰਨੇ ਚਿਰ ਬਾਅਦ ਆ ਰਹੇ ਹਾਂ ਆਪਾਂ ਇੱਥੇ? ਉੱਨੀ ਸੌ ਚੁਰਾਨਵੇਂ ਦੇ ਵਿੱਚ, ਮਤਲਬ ਬਹੁਤ ਹੀ ਛੋਟਾ ਸੀ ਜਦੋਂ ਮੈਂ ਆਇਆ ਸੀ ਫਿਰ, ਮਤਲਬ
ਨਹੀਂ, ਮੈਂ ਤਾਂ ਆਇਆ ਹੋਇਆ ਬਈ।
ਨਹੀਂ ਮੈਂ ਬੜੇ, ਕਿਰਨ ਤੁਸੀਂ ਆਏ ਹੋ ਪਹਿਲਾਂ? ਵਾਹਿਗੁਰੂ। ਨਹੀਂ ਆਇਆ ਤਾਂ ਮੈਂ ਵੀ ਮੈਂ ਵੀ ਆਇਆ, ਪਰ ਮੈਂ ਛੋਟਾ ਸੀ ਜਦੋਂ ਆਇਆ।
ਇੰਦਰ ਪਹਿਲੇ ਵਾਰੀ ਆਈ ਹੈ।
ਹੂੰ ਲੋ ਜੀ, ਮੱਥਾ ਟੇਕਣ ਪਹੁੰਚ ਗਏ ਜੀ ਦਮਦਮਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਕਰੋ ਦਰਸ਼ਨ। ਵਾਹਿਗੁਰੂ ਜੀ। ਚੱਲ ਦਾਦੂ ਕੋਲ। ਠੰਡਾ ਕਿੰਨੀ ਲੱਗ ਰਹੀ ਨਾ ਪੈਰਾਂ ਨੂੰ, ਪੈਰ ਠਰ ਰਹੇ ਨੇ ਪੂਰੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੀਹ ਸਾਲਾਂ ਬਾਅਦ ਅਸੀਂ ਇੱਥੇ ਆਏ। ਮੈਂ ਤਾਂ ਖਾਸ ਕਰਕੇ, ਕਿਰਨ ਪਹਿਲਾਂ ਆਏ ਹੋਏ ਨੇ, ਫਿਰ ਮੈਂ ਤੀਹ ਸਾਲਾਂ ਬਾਅਦ ਇੱਥੇ ਆਇਆ। ਕਹਿੰਦੇ ਮੰਮੀ ਉੱਨੀ ਸੌ ਚੁਰਾਨਵੇਂ ਵਿੱਚ ਆਏ ਸੀ ਨਾ? ਹਾਂ। ਵਾਹਿਗੁਰੂ। ਤਖਤ ਸ਼੍ਰੀ ਦਮਦਮਾ ਸਾਹਿਬ ਗੁਰੂ ਕਾਸ਼ੀ ਤਲਵੰਡੀ ਸਾਬੋ, ਅਸੀਂ ਆਪਣੇ ਪੂਰੇ ਪਰਿਵਾਰ ਦੇ ਨਾਲ ਇੱਥੇ ਪਹੁੰਚੇ, ਜਿੱਥੇ ਦਸਮ ਪਿਤਾ ਜੀ ਆਏ ਸਨ। ਗੁਰਦੁਆਰਾ ਸਾਹਿਬ ਦਾ ਜਿੰਨਾ ਵੀ ਪਰਿਸਰ ਸੀ ਬਹੁਤ ਹੀ ਜ਼ਿਆਦਾ ਖੁੱਲ੍ਹਾ, ਸਪੇਸ਼ੀਅਸ ਹੈਗਾ, ਕਿਉਂਕਿ ਇਹ ਸਾਡੇ ਪੰਜ ਤਖਤਾਂ ਵਿੱਚੋਂ ਇੱਕ ਤਖਤ ਨੇ ਅਤੇ ਜਿੱਥੋਂ ਹੁਕਮਨਾਮਾ ਜਾਰੀ ਹੁੰਦਾ ਸੀ ਸਾਨੂੰ, ਅਤੇ ਅੱਜ ਵੀ ਹੁਕਮ ਹੁੰਦੇ ਨੇ। ਬਟ ਇੱਥੇ ਹੁਣ ਅੱਜ ਕੱਲ੍ਹ ਵਿਸਾਖੀ ਦੇ ਦਿਹਾੜਿਆਂ ਦੇ ਉੱਪਰ ਅੰਮ੍ਰਿਤਪਾਨ ਕਰਾਇਆ ਜਾਂਦਾ, ਖੰਡੇ ਬਾਟੇ ਦੀ ਪੌਲ ਛਕਾਈ ਜਾਂਦੀ ਹੈ। ਅਤੇ ਸਭ ਤੋਂ ਵੱਡੀ ਗੱਲ ਹੈ ਜੀ, ਬਹੁਤ ਆਨੰਦ, ਜਿੱਥੋਂ ਪਤਾ ਲੱਗਦਾ ਕਿ ਵਾਕਈ ਬਾਬਾ ਜੀ ਇੱਥੇ, ਇਹਨਾਂ ਦੇ ਹੋਣ ਦਾ ਅਹਿਸਾਸ ਹੁੰਦਾ।
ਦਸ਼ਮ ਪਿਤਾ ਜੀ ਦਾ ਸ਼ੀਸ਼ਾ ਅੱਜ ਵੀ ਇੱਥੇ ਹੈਗਾ ਤੇ ਇੱਥੇ ਇਹ ਮਾਨਤਾ ਕਿ ਤਿੰਨ ਦਿਨ ਲਗਾਤਾਰ ਇੱਥੇ ਆ ਕੇ ਇਹਦੇ ਦਰਸ਼ਨ ਜੇ ਕੋਈ ਕਰਦਾ ਤਾਂ ਉਹਨੂੰ ਲਕਵੇ ਦੀ ਜਿਹੜੀ ਪ੍ਰੋਬਲਮ ਹੁੰਦੀ ਹੈ, ਲਕਵਾ ਠੀਕ ਹੋ ਜਾਂਦਾ। ਸਾਡੇ ਕਰਮ ਚੰਗੇ ਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਮੰਜੀ, ਨੌਵੇਂ ਪਾਤਸ਼ਾਹ ਜੀ ਦੀ ਮੰਜੀ ਦੇ ਵੀ ਸਾਨੂੰ ਦਰਸ਼ਨ ਕਰਨ ਨੂੰ ਮਿਲੇ। ਤੇ ਦਮਦਮਾ ਸਾਹਿਬ ਦੇ ਵਿੱਚ ਇੱਕ ਚੀਜ਼ ਤੁਹਾਨੂੰ ਖਾਸ ਦੱਸਦਾ, ਇੱਥੋਂ ਦੇ ਇਤਿਹਾਸ ਨੂੰ ਬਰੀਫ ਥੋੜ੍ਹਾ ਜਿਹਾ ਦੱਸਿਆ ਹੈ ਤਸਵੀਰਾਂ ਦੇ ਮਾਧਿਅਮ ਰਾਹੀਂ। ਤੁਸੀਂ ਇਹ ਜ਼ਰੂਰ ਪੋਜ਼ ਕਰ ਕਰਕੇ ਇੱਥੋਂ ਦਾ ਇਤਿਹਾਸ ਜ਼ਰੂਰ ਪੜ੍ਹੋ। ਭਾਈ ਡੱਲ ਸਿੰਘ ਜੀ ਜਦੋਂ ਆਪਣੇ ਚਾਰ ਸੌ ਘੋੜਸਵਾਰਾਂ ਦੇ ਨਾਲ ਬਾਬਾ ਜੀ ਦਾ ਸਵਾਗਤ ਕਰਨ ਵਾਸਤੇ ਪਹੁੰਚੇ ਸੀ ਤੇ ਇਹ ਉਸ ਸਮੇਂ ਦੀ ਤਸਵੀਰ ਹੈ। ਤੁਸੀਂ ਜ਼ਰੂਰ ਪੋਜ਼ ਕਰਕੇ ਦੋਸਤੋ ਜ਼ਰੂਰ ਪੜ੍ਹਿਓ। ਤੇ ਇਹ ਭਾਈ ਡੱਲ ਸਿੰਘ ਜੀ ਦਾ ਪੂਰਾ ਪਰਿਵਾਰ ਤੇ ਉਹਨਾਂ ਦੇ ਸੱਜਣ ਮਿੱਤਰਾਂ ਨੇ ਬਾਬਾ ਜੀ ਦਾ ਬਹੁਤ ਸਵਾਗਤ ਕੀਤਾ, ਉਹਨਾਂ ਦੇ ਪੂਰੇ ਪਰਿਵਾਰ ਨੇ। ਮੈਂ ਬਰੀਫਲੀ ਤੁਹਾਨੂੰ ਦੱਸ ਰਿਹਾ ਦੋਸਤੋ, ਤੁਸੀਂ ਰੋਕ ਕੇ ਪੜ੍ਹੋਗੇ ਤੁਹਾਨੂੰ ਡਿਟੇਲ ਵਿੱਚ ਇੱਥੋਂ ਦੇ ਇਤਿਹਾਸ ਬਾਰੇ ਪਤਾ ਲੱਗੇਗਾ। ਤੇ ਇੱਥੇ ਦਸ਼ਮ ਪਿਤਾ ਜੀ ਉਸੇ ਜਗ੍ਹਾ ਤੇ ਬੈਠੇ ਨੇ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਬੈਠੇ ਸਨ ਤੇ ਉਹਨਾਂ ਨੇ ਇੱਕ ਵਚਨ ਵੀ ਕੀਤਾ ਸੀ ਕਿ ਇੱਥੇ ਬਹੁਤ ਹੀ ਮਹਾਨ ਯੋਧਾ ਆ ਕੇ, ਮਹਾਬਲੀ ਯੋਧਾ ਆ ਕੇ ਬੈਠੇਗਾ। ਬਾਬਾ ਜੀ ਨੂੰ ਇੱਥੇ ਵਧੀਆ ਸਫਾਈ ਹੋਣ ਕਰਕੇ ਇਹ ਵਾਲਾ ਸਥਾਨ ਬਹੁਤ ਜ਼ਿਆਦਾ ਪਸੰਦ ਆਇਆ, ਜਿਸ ਉਪਰੰਤ ਇਸ ਦਾ ਜਗ੍ਹਾ ਦਾ ਨਾਮ ਵੀ ਦਮਦਮਾ ਪਿਆ, ਕਿਉਂਕਿ ਬਾਬਾ ਜੀ ਨੇ ਇੱਥੇ ਦਮ ਲਿੱਤਾ ਸੀ ਬੈਠ ਕੇ। ਭਾਈ ਡੱਲ ਸਿੰਘ ਤੇ ਉਹਨਾਂ ਦੇ ਪਰਿਵਾਰ ਨੇ ਬਾਬਾ ਜੀ ਹੁਣਾਂ ਨੂੰ ਪ੍ਰਸ਼ਾਦਾ ਛਕਾਇਆ, ਲੰਗਰ ਦਾ ਪ੍ਰਬੰਧ ਕੀਤਾ ਸੀ, ਦੁਸ਼ਾਲਾ ਵੀ ਭੇਟ ਕੀਤਾ ਸੀ ਬਾਬਾ ਜੀ ਨੂੰ ਤੇ ਨਾਲ ਹੀ ਇੱਥੇ ਘੋੜਾ ਵੀ ਇੱਕ ਭੇਟ ਕੀਤਾ ਸੀ। ਮਤਲਬ ਇਹ ਉਸ ਸਮੇਂ ਦਾ ਇਤਿਹਾਸ ਹੈ। ਤੇ ਇੱਥੇ ਗੁਰੂਸਰ ਸਾਹਿਬ ਦੇ ਸਰੋਵਰ ਦੀ ਉਸਾਰੀ ਹੋਈ ਤੇ ਇਹ ਕਹਾਵਤ ਵੀ ਬਣੀ ਹੋਈ ਹੈ ਕਿ ਨੌਵੇਂ ਨੇ ਦੁਸ਼ਾਲੇ ਨਾਲ ਤੇ ਦਸਵੇਂ ਨੇ ਢਾਲੇ ਦੇ ਨਾਲ ਇਸ ਸਰੋਵਰ ਦੀ ਮਤਲਬ ਸੇਵਾ ਕੀਤੀ ਸੀ। ਭਾਈ ਡੱਲ ਸਿੰਘ ਜੀ ਨੂੰ ਬਾਬਾ ਜੀ ਨੇ ਕਿਹਾ, ਦੇਖ ਭਾਈ, ਇੱਥੇ ਕਣਕਾਂ ਨੇ, ਅੰਬਾਂ ਦੇ ਦਰਖਤ ਨੇ, ਪਾਣੀ ਦੀਆਂ ਨਹਿਰਾਂ ਨੇ। ਤੇ ਭਾਈ ਡੱਲ ਸਿੰਘ ਜੀ ਕਹਿਣ ਲੱਗੇ, ਬਾਬਾ ਜੀ ਇੱਥੇ ਤਾਂ ਕੁਝ ਹੈ ਨੀਗਾ। ਫਿਰ ਮਹਾਰਾਜ ਨੇ ਕਿਹਾ, ਜੇ ਤੂੰ ਅੱਜ ਇਹ ਗੱਲ ਮੰਨ ਲੈਂਦਾ ਤਾਂ ਇਹ ਅੱਜ ਹੀ ਹੋ ਜਾਣਾ ਸੀ, ਹੁਣ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਦੇਖਣਗੀਆਂ ਚੀਜ਼। ਬਾਬਾ ਜੀ ਦੀਵਾਨ ਵਿੱਚ ਬੈਠੇ ਨੇ ਤੇ ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਤੋਂ ਆਏ ਤੇ ਬਾਬਾ ਜੀ ਦੇ ਦਰਸ਼ਨ ਕੀਤੇ ਉਹਨਾਂ ਨੇ ਆਣ ਕੇ। ਬਹੁਤ ਹੀ ਮਤਲਬ ਮਨ ਨੂੰ ਖਿੱਚ ਪੈਂਦੀ ਹੈ ਦੋਸਤੋ ਇਹ ਤਸਵੀਰਾਂ ਦੇਖ ਕੇ। ਜਦੋਂ ਮਾਤਾ ਸਾਹਿਬ ਕੌਰ ਜੀ ਨੇ ਮਾਤਾ ਗੁਜਰ ਕੌਰ ਜੀ ਬਾਰੇ ਤੇ ਚਾਰ ਸਾਹਿਬਜ਼ਾਦਿਆਂ ਬਾਰੇ ਪੁੱਛਿਆ ਤਾਂ ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਤਲਬ ਉਹ ਜਵਾਬ ਦਿੱਤਾ ਜੋ ਸਾਡੀ ਸਿੱਖ ਕੌਮ ਨੂੰ ਯਾਦ ਰੱਖਣਾ ਚਾਹੀਦਾ, ਭੁੱਲਣਾ ਨਹੀਂ ਚਾਹੀਦਾ ਦੋਸਤੋ। ਇਹ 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 ਚੀਜ਼ਾਂ ਤੁਸੀਂ, ਮੈਂ ਹੱਥ ਜੋੜ ਬੇਨਤੀ ਵਾਰ-ਵਾਰ ਕਰਦਾ, ਸਾਰਾ ਇਤਿਹਾਸ ਹੈ ਨਾ ਜਿਹੜਾ, ਤੁਸੀਂ ਰੋਕ ਕੇ ਪੜ੍ਹਿਓ, ਤੁਹਾਨੂੰ ਚੰਗੀ ਤਰ੍ਹਾਂ ਹੋਰ ਸਮਝ ਆਏਗਾ, ਕਿਉਂਕਿ ਮੈਂ ਤਾਂ ਬਰੀਫਲੀ ਪੜ੍ਹ ਰਿਹਾ ਹੈਗਾ। ਮੇਰੀ ਬੇਨਤੀ ਹੈ ਇੱਕ ਵਾਰੀ ਤੁਸੀਂ ਜ਼ਰੂਰ ਪੜ੍ਹਿਓ ਸਾਡੇ ਸਿੱਖ ਕੌਮ ਦਾ ਇਤਿਹਾਸ ਜੋ ਦਮਦਮਾ ਸਾਹਿਬ ਦੇ ਵਿੱਚ ਰਚਿਆ ਗਿਆ ਸੀ। ਦਮਦਮਾ ਸਾਹਿਬ ਵਿਖੇ ਹੀ ਭਾਈ ਮਨੀ ਜੀ ਤੋਂ ਬਾਬਾ ਜੀ ਨੇ ਦੁਬਾਰਾ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕਰਵਾਈ ਸੀ ਤੇ ਨੌਵੀਂ ਪਾਤਸ਼ਾਹੀ ਜੀ ਦੀ ਵਿੱਚ ਦਰਜ ਕਰਵਾਈ ਸੀ ਬਾਣੀ। ਤੇ ਇੱਥੇ ਹੀ ਜਦੋਂ ਆਪਾਂ ਰੋਜ਼ ਕੁਛ ਬਾਣੀ ਦਰਜ ਕਰਦੇ ਸੀ, ਲਿਖਦੇ ਸਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤੇ ਸਾਰੀ ਸੰਗਤ ਨੂੰ ਉੱਥੇ ਉਹਨਾਂ ਦੇ ਅਰਥ ਵੀ ਸਮਝਾਉਂਦੇ ਸਨ ਬਾਬਾ ਜੀ। ਤੇ ਜਿਹੜੀਆਂ ਕਲਮਾਂ ਦੇ ਨਾਲ ਲਿਖਿਆ ਜਾਂਦਾ ਸੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਤੇ ਜਿਸ ਟਾਈਮ ਉਹ ਘਸ ਜਾਂਦੀਆਂ ਸੀ ਤਾਂ ਉਹ ਕਲਮਾਂ ਨੂੰ ਦੁਬਾਰਾ ਘੜਿਆ ਨਹੀਂ ਜਾਂਦਾ ਸੀ, ਸਗੋਂ ਉੱਥੇ ਨਾਲ ਹੀ ਉੱਥੇ ਨਾਲ ਜੀ ਸਰੋਵਰ ਦੇ ਵਿੱਚ ਜਲ ਪ੍ਰਵਾਹ ਬੜੀ ਅਦਬ ਦੇ ਨਾਲ ਕਰ ਦਿੱਤਾ ਜਾਂਦਾ ਸੀ, ਸਰੋਵਰ ਵਿੱਚ ਮਤਲਬ ਰੱਖ ਦਿੱਤਾ ਜਾਂਦਾ ਸੀ। ਅਤੇ ਇਹ ਉੱਥੇ ਬਾਬਾ ਜੀ ਨੇ ਆਪਣੇ ਕਈ ਸਿੰਘਾਂ ਦਾ, ਜਿਵੇਂ ਕਿ ਭਾਈ ਡੱਲ ਸਿੰਘ ਜੀ, ਉਹਨਾਂ ਦੀ ਫੌਜ ਦਾ ਜੇ ਕਹਿੰਦੇ ਨੇ ਸਿਦਕ ਵੀ ਪਰਖਿਆ ਸੀ ਬੰਦੂਕ ਦੇ ਨਾਲ, ਅਤੇ ਉਸ ਟਾਈਮ ਭਾਈ ਡੱਲ ਸਿੰਘ ਜੀ ਡੋਲ ਗਏ ਸਨ, ਸਿਦਕ ਉਹਨਾਂ ਨੇ ਉਹਨਾਂ ਦਾ ਪਰਖਿਆ ਨਹੀਂ ਗਿਆ ਸੀ, ਉਹ ਸਫਲ ਨਹੀਂ ਹੋ ਸਕੇ ਸੀ ਉਹਦੇ ਵਿੱਚ। ਅਤੇ ਆ ਉੱਥੇ ਬਾਬਾ ਵੀਰ ਸਿੰਘ ਅਤੇ ਬਾਬਾ ਧੀਰ ਸਿੰਘ ਜੀ ਭੱਜੇ ਆਉਂਦੇ ਨੇ ਇੱਕ ਦੂਜੇ ਤੋਂ ਅੱਗੇ ਨੂੰ ਹੋ ਕੇ, ਮੂਹਰੇ ਹੋ ਕੇ ਆਪਣੇ ਆਪਣੇ ਆਪ ਨੂੰ ਵਾਰਨ ਵਾਸਤੇ। ਮਤਲਬ ਇਹ ਜਿੰਨੀਆਂ ਵੀ ਤਸਵੀਰਾਂ ਨੇ ਦੋਸਤੋ, ਹਰ ਇੱਕ ਤਸਵੀਰ ਦੇ ਵਿੱਚ ਆਪਣੀ ਇੱਕ ਇਤਿਹਾਸਿਕ ਪੱਖ ਹੈਗਾ, ਉਹਨੂੰ ਜੋ ਬਿਆਨ ਕਰਦੇ ਨੇ ਅਤੇ ਪੂਰਾ ਲਿਖਿਆ ਵੀ ਹੋਇਆ। ਮੈਂ ਚਾਹੁੰਦਾ ਕਿ ਜਿਹੜੀ ਸੰਗਤ ਇੱਥੇ ਨਹੀਂ ਪਹੁੰਚ ਪਾਉਂਦੀ ਜਾਂ ਜਿਹੜੀ ਨਹੀਂ ਪਹੁੰਚ ਪਾਈ, ਤੁਸੀਂ ਜ਼ਰੂਰ ਦੇਖਿਓ, ਇਹ ਪੜ੍ਹਿਓ, ਕਿਉਂਕਿ ਅਸੀਂ ਤਾਂ ਦੇਖ ਲਈਆਂ ਤਸਵੀਰਾਂ ਸੀ, ਪੜ੍ਹ ਕੇ ਵੀ ਆ ਗਏ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ ਸਾਰੇ ਸਾਡੇ ਸਿੱਖ ਇਤਿਹਾਸ ਨੂੰ, ਇਸ ਚੀਜ਼ ਨੂੰ ਪੜ੍ਹੋ। ਮੈਂ ਵਾਰ-ਵਾਰ ਇਸ ਚੀਜ਼ ਦੇ ਉੱਪਰ ਜ਼ੋਰ ਦੇ ਰਿਹਾ। ਆਪਣੇ ਪਰਿਵਾਰ ਦੇ ਨਾਲ ਦਰਸ਼ਨ ਕਰਨ ਤੋਂ ਬਾਅਦ ਅਸੀਂ ਚਲੇ ਗਏ ਜੀ ਦਮਦਮਾ ਸਾਹਿਬ ਦੇ ਬਿਲਕੁਲ ਨਾਲ ਹੀ ਲਿਖਣਸਾਰ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਜਿੱਥੇ ਜਿੱਥੇ ਬਾਬਾ ਜੀ ਨੇ ਬੈਠ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਦੁਬਾਰਾ ਕਰਵਾਈ ਸੀ ਭਾਈ ਮਨੀ ਸਿੰਘ ਜੀ ਤੋਂ। ਅਤੇ ਉੱਥੇ ਹੀ ਬਾਬਾ ਦੀਪ ਸਿੰਘ ਜੀ ਵੀ ਪਹਿਰਾ ਦਿੰਦੇ ਹੁੰਦੇ ਸਨ, ਤਾਂ ਕਿ ਤੁਹਾਨੂੰ ਪਤਾ ਕਿ ਉਹਨਾਂ ਦਿਨਾਂ ਵਿੱਚ ਮੁਗਲਾਂ ਦਾ ਸਮਾਂ ਸੀ ਕਿ ਮੁਗਲ ਆ ਕੇ ਛੇੜਖਾਨੀ, ਸ਼ਰਾਰਤ ਜਾਂ ਉੱਥੇ ਬਹੁਤ ਯੁੱਧ ਹੋ ਸਕਦਾ ਸੀ। ਇਸ ਕਰਕੇ ਉਸ ਮਰਿਆਦਾ ਨੂੰ ਧਿਆਨ ਵਿੱਚ ਰੱਖਦੇ ਹੋਏ ਬਾਬਾ ਦੀਪ ਸਿੰਘ ਜੀ ਨੇ ਬਹੁਤ ਪਹਿਰਾ ਦਿੱਤਾ ਸੀ ਉਸ ਥਾਂ ਦੇ ਉੱਪਰ। ਮੈਨੂੰ ਕਈ ਗੱਲਾਂ ਯਾਦ ਆ ਰਹੀਆਂ ਨੇ ਅੱਜ ਤੋਂ ਤੀਹ ਸਾਲ ਪਹਿਲਾਂ ਜਦੋਂ ਮੈਂ ਇੱਥੇ ਆਇਆ ਸੀ। ਇੱਥੇ ਗੁਰਦੁਆਰਾ ਸਾਹਿਬ ਦੇ ਕਈ ਨਕਸ਼ੇ ਥੋੜ੍ਹਾ ਚੇਂਜ ਹੋ ਚੁੱਕੇ ਨੇ, ਨਕਸ਼ ਮਤਲਬ ਇਮਾਰਤਾਂ ਨਵੀਆਂ ਤਰੀਕੇ ਨਾਲ ਬਣ ਚੁੱਕੀਆਂ ਨੇ। ਉਸ ਟਾਈਮ ਇੱਥੇ ਆ ਕੇ ਵੀ ਮੈਂ ਦਰਸ਼ਨ ਕੀਤੇ ਸੀ, ਮੈਨੂੰ ਕੁਛ ਧੁੰਦਲੀਆਂ ਯਾਦਾਂ ਮੇਰੇ ਹਾਲੇ ਵੀ ਦਿਮਾਗ ਦੇ ਵਿੱਚ ਹੈਗੀਆਂ ਨੇ ਇੱਥੇ, ਕਿਉਂਕਿ ਇਸੀ ਜਗ੍ਹਾ 'ਤੇ ਇੱਕ ਲਿਖਾਈ ਹੋਈ ਸੀ ਗੁਰੂ ਗ੍ਰੰਥ ਸਾਹਿਬ ਜੀ ਦੀ। ਸੋ ਬੱਚੇ ਇੱਥੇ ਆ ਕੇ ਸਾਡੀ ਗੁਰਮੁਖੀ ਲਿਖਦੇ ਨੇ, ਊੜਾ ਐੜਾ ਲਿਖਿਆ ਜਾਂਦਾ ਇੱਥੇ ਬੱਚਿਆਂ ਵਾਸਤੇ। ਰੇਤ ਬਣਾਈ ਗਈ ਹੈ, ਰੇਤ ਦੇ ਟੱਬ ਜਿਹੇ ਲਗਾਏ ਗਏ ਨੇ ਜਿਹਦੇ ਵਿੱਚ ਊੜਾ ਐੜਾ ਲਿਖਦੇ ਨੇ ਬੱਚੇ। ਅਤੇ ਇਹ ਵੀ ਇੱਥੋਂ ਦੀ ਮਾਨਤਾ ਕਿ ਜਿਹੜੇ ਬੱਚੇ ਇੱਥੇ ਆ ਕੇ ਆਪਣੀ ਉਂਗਲਾਂ ਦੇ ਨਾਲ ਜਾਂ ਸਲੇਟ ਦੇ ਉੱਪਰ ਲਿਖਦੇ ਨੇ ਤਾਂ ਪਰਮਾਤਮਾ ਉਹਨਾਂ ਨੂੰ ਚੰਗੀ ਬੁੱਧੀ ਬਖਸ਼ਦੇ ਨੇ, ਜਿਹਦੇ ਵਿੱਚ ਉਹ ਆਪਣੀ ਪੜ੍ਹਾਈ ਲਿਖਾਈ ਦੇ ਵਿੱਚ ਕਾਫੀ ਵਧੀਆ ਰਹਿੰਦੇ ਨੇ ਬੱਚੇ। ਅਗਮ ਅਤੇ ਪਰਮ ਨੇ ਵੀ ਇੱਥੇ ਊੜਾ ਐੜਾ ਲਿਖਿਆ ਅਤੇ ਨਾਲ ਹੀ ਇਬਾਦਤ ਵੀ ਟਰਾਈ ਕਰ ਰਹੀ ਸੀ ਕੁਛ ਹੱਥਾਂ ਦੇ ਨਾਲ ਲਿਖਣ ਦੀ। ਕਿਰਨ ਨੇ ਇੱਕ ਇਬਾਦਤ ਦਾ ਹੱਥ ਪਕੜ ਕੇ ਊੜਾ ਲਿਖਵਾਇਆ ਅਤੇ ਨਾਲ ਹੀ ਇੱਕ ਓਂਕਾਰ ਵੀ ਲਿਖਵਾਇਆ। ਅਤੇ ਇੱਥੇ ਦੋਸਤੋ ਇੱਕ ਇਤਿਹਾਸ ਹੋਰ ਹੈ, ਜਿਸ ਟਾਈਮ ਬਾਬਾ ਜੀ ਨੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ ਸੀ, ਮਤਲਬ ਦੁਬਾਰਾ ਲਿਖਵਾਇਆ ਸੀ, ਕਿਉਂਕਿ ਅਤੇ ਜਿਹੜੇ ਅਠਤਾਲੀ ਸਿੰਘਾਂ ਨੇ ਬੈਠ ਕੇ ਪੂਰਾ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸੁਣਿਆ ਅਤੇ ਪੂਰੀ ਵਿਆਖਿਆ ਸੁਣੀ, ਅਤੇ ਉਹਨਾਂ ਨੂੰ ਬਾਬਾ ਜੀ ਨੇ ਬ੍ਰਹਮ ਗਿਆਨੀ ਦਾ ਅਹੁਦਾ ਦਿੱਤਾ ਸੀ ਕਿ ਅੱਜ ਤੋਂ ਤੁਸੀਂ ਬ੍ਰਹਮ ਗਿਆਨੀ ਹੋ, ਕਿ ਤੁਹਾਨੂੰ ਬ੍ਰਹਮ ਦਾ ਗਿਆਨ ਹੋ ਗਿਆ। ਇੱਥੋਂ ਸਾਨੂੰ ਇਹ ਪਤਾ ਚੱਲਦਾ ਹੈ ਕਿ ਪੂਰਾ ਬ੍ਰਹਿਮੰਡ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਮਾਇਆ ਹੋਇਆ ਹੈ। ਫਿਰ ਸਾਨੂੰ ਸਾਡੇ ਸਬਸਕ੍ਰਾਈਬਰ ਵੀਰ ਭੈਣ ਮਿਲੇ ਤੇ ਕੁਝ ਬੱਚੇ ਵੀ ਮਿਲੇ ਜਿਨ੍ਹਾਂ ਨੇ ਇਬਾਦਤ ਨਾਲ ਤਸਵੀਰਾਂ ਵੀ ਖਿਚਵਾਈਆਂ ਤੇ ਬਹੁਤ ਆਨੰਦ ਆਇਆ, ਬਹੁਤ ਸਤਿਕਾਰ ਕੀਤਾ ਉਹਨਾਂ ਨੇ। ਉਹਨਾਂ ਦਾ ਦਿਲ ਤੋਂ ਧੰਨਵਾਦ ਕਿ ਤੁਸੀਂ ਸਾਡੇ ਵਲੋਗ ਦੇਖਦੇ ਹੋ ਤੇ ਪਿਆਰ ਕਰਦੇ ਹੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਐਂਡ ਵਿੱਚ ਇੱਥੇ ਦਮਦਮਾ ਸਾਹਿਬ ਜੀ ਦਾ ਸੰਖੇਪ ਦੇ ਵਿੱਚ ਇਤਿਹਾਸ ਹੈ, ਜ਼ਰੂਰ ਪੜ੍ਹਿਓ ਦੋਸਤੋ। ਫਿਰ ਅਸੀਂ ਸਾਰੇ ਪਰਿਵਾਰ ਦੇ ਲੰਗਰ ਛਕਿਆ। ਲੰਗਰ ਛਕਣ ਉਪਰੰਤ ਅਸੀਂ ਆਪਣੇ ਘਰਾਂ ਨੂੰ ਵਾਪਸ ਆ ਗਏ।
ਹਾਂਜੀ।
ਲਓ ਜੀ, ਆਂਦੇ ਖੇਡਣ ਲੱਗ ਗਈ।
ਉਹ ਤੇਰੀ।
ਬਹੁਤ ਆਨੰਦਮਈ ਰਿਹਾ ਜੀ ਅੱਜ ਦਾ ਸਫ਼ਰ, ਜਿਹੜਾ ਅੱਜ ਦੀ ਯਾਤਰਾ ਸੀ ਤਖਤ ਸ੍ਰੀ ਦਮਦਮਾ ਸਾਹਿਬ ਦੀ। ਉੱਥੇ ਦੇ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਾਇਆ ਜਿਨ੍ਹਾਂ ਨੂੰ ਨਹੀਂ ਪਤਾ ਸੀ। ਔਰ ਕੋਸ਼ਿਸ਼ ਕਰਿਓ ਆਪਣੇ ਤਖਤ ਸ੍ਰੀ ਦਮਦਮਾ ਸਾਹਿਬ ਜ਼ਰੂਰ ਜਾ ਕੇ ਆਇਓ। ਆ ਕੀ ਕੀਤਾ ਮੂੰਹ ਦਾ ਹਾਲ, ਪਹਿਲਾਂ ਮੈਨੂੰ ਇਹ ਦੱਸੋ। ਇਬਾਦਤ ਰੰਗ ਲੱਗ ਗਿਆ ਹੈ ਇਬਾਦਤ?
ਕਹਿੰਦੀ ਮੇਰੀ ਵੀਡੀਓ ਨਾ ਬਣਾ।
ਬਾਬਤ ਇਹ ਕੀ ਕੀਤਾ ਮੂੰਹ ਦਾ ਹਾਲ, ਕੀ ਕੀਤਾ ਹੈ? ਮੂੰਹ ਕਿਉਂ ਢੱਕ ਰਿਹਾ ਹੁਣ? ਥੱਲੇ ਕਰ ਹੱਥ, ਦੇਖ ਲੈਂਦੇ ਮੈਨੂੰ। ਆ ਵੇਖੀ ਮੁੱਛਾਂ, ਹਾਏ ਕਿਰਨੇ ਨੇ ਕੀ ਖਾਧਾ ਯਾਰ?
ਸਕੈਚ ਸੀ, ਉਹ ਮੂੰਹ ਚ ਪਾ ਲਿਆ।
ਆਹ ਸਕੈਚ
ਨਹੀਂ, ਉਹ ਉਹ ਲੀਕ ਕਰਦਾ ਸੀ ਪਿੱਛੋਂ, ਪਤਾ ਨਹੀਂ ਇਹਨੇ ਮੂੰਹ ਚ ਪਾ ਲਿਆ। ਆਹ ਹੱਥ ਵੀ ਲਬੇੜੀ ਪਈ।
ਕਿੱਥ ਹੋਏ ਕੁੜੀਏ, ਪੜ੍ਹ ਤਾਂ ਤੂੰ ਇਦਾਂ ਰਹੀ ਹੈ ਜਿਵੇਂ ਹੁਣੀ P H D scholar U P S C clear ਕਰ ਜਾਏਂਗੀ।
ਅੱਛਾ, ਹਾਂ, ਆਕਸਫੋਰਡ ਯੂਨੀਵਰਸਿਟੀ ਚ ਜਿਵੇਂ ਐਡਮਿਸ਼ਨ ਮਿਲ ਜਾਣੀ ਹੁੰਦੀ ਨੇ।
ਹਲੇ ਪੁੱਤ ਨਾ ਪੁੱਤ, ਹਲੇ ਯੂਪੀਐਸਸੀ ਕਲੀਅਰ ਕਰਨ ਨੂੰ ਟਾਈਮ ਲੱਗਣਾ ਹੈ। ਪਰ ਚੰਗੀ ਗੱਲ ਏ ਤੂੰ ਪੈਨ ਪੁੰਨ ਚੱਕੀ ਫਿਰਦੀ, ਪਰ ਮੂੰਹ ਕਿਉਂ ਲਬੇੜੀ ਪਈ ਹੈ?
ਉਹ ਪਾਪਾ ਬੁਲਾ ਰਹੇ ਨੇ, ਪਾਪਾ।
ਸਾਰਿਆਂ ਦੇ ਅੰਜ- ਅੰਜਰ ਪੰਜਰ ਹਿੱਲੇ ਪਏ ਨੇ, ਸਾਰੇ ਇਕੱਠੇ ਹੋ ਕੇ ਗਏ ਆ ਗੱਡੀ ਦੇ ਵਿੱਚ। ਉਧਰ ਮੰਮੀ ਹੈ,
ਸਭ ਢੇਰੋ ਢੇਰੀ ਹੋਏ ਪਏ ਨੇ, ਸਭ ਢੇਰੋ ਢੇਰੀ ਹੋਏ ਪਏ।
ਇੱਕ ਪਾਪਾ ਤੇ ਮੈਂ ਮੈਂ ਸੇਫ ਆ।
ਮੈਂ ਵੀ, ਡੈਡੀ ਵੀ ਸੇਫ ਹੋਏ, ਸਾਰੇ ਰਸਤੇ 'ਚ ਬੈਠਾ ਗਿਆ ਡੈਡੀ।
ਸਹੀ ਗੱਲ ਹੈ, ਡੈਡੀ ਵੀ ਆਕੜੇ ਗਏ ਹੋਣਗੇ, ਇਹ ਬੈਠਾ ਸੀ ਡੈਡੀ ਦੀ ਗੋਦੀ 'ਚ।
ਤੁਸੀਂ ਅੱਗੇ ਬੈਠੇ ਸੀ, ਅਸੀਂ ਪਿੱਛੇ ਝਟਕਣ ਲੱਗੇ ਜੇ।
ਮੈਂ ਡਰਾਈਵਿੰਗ ਡਰਾਈਵਿੰਗ ਵਾਲਾ ਬੰਦੇ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਕਿਉਂਕਿ ਆਪਾਂ ਨੂੰ ਕੋਈ ਫਸ ਕੇ ਬੈਠੇ, ਕੋਈ ਜਿਵੇਂ ਮਰਜ਼ੀ ਬੈਠੇ, ਆਪਾਂ ਨੂੰ ਪੂਰੀ ਸੀਟ ਮਿਲ ਜਾਂਦੀ ਏ
ਹਮ।
ਉਹੀ ਤਾਂ ਗੱਲ ਹੈ।
ਚਲਾਉਣ ਵਾਸਤੇ।
ਸਾਡੇ ਵਰਗੇ ਪਾਸਪੋਰਟ।
ਵੀਰਾ ਕਹਿੰਦਾ ਮੈਂ ਚਲਾਵਾਂ, ਮੈਂ ਕਿਹਾ ਕਦੇ ਵੀ ਨਹੀਂ, ਮੈਂ ਫਸਣਾ ਸੀ। ਹਾਂ ਠੀਕ ਹੈ।
ਆਈ ਉਹ ਵਿਚਾਰੇ ਵਾਰ-ਵਾਰ ਕਹਿ ਰਹੇ ਸੀਗੇ।
ਇਬਾਦਤ, ਇਬਾਦਤ, ਵੀਰਾ ਮੈਨੂੰ ਕਹਿੰਦਾ ਜੇ ਨੀਂਦ ਆ ਰਹੀ ਮੈਂ ਚਲਾਉਣਾ, ਮੈਂ ਕਿਹਾ ਨਾ ਨਾ ਮੈਂ ਚਲਾ ਲਾਂਗਾ।
ਮੈਂ ਕਿਹਾ ਸੀ ਉਹਨਾਂ ਨੂੰ, ਮੈਂ ਕਿਹਾ ਜਾਓ ਅੱਗੇ।